YouTube channel ਰਾਹੀਂ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਰੁੱਖਾਂ, ਫੁੱਲ ਬੂਟਿਆਂ ਅਤੇ ਹੋਰ ਬਹੁਤ ਸਾਰੇ ਵਿਸ਼ਿਆਂ ਉੱਤੇ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨਾਲ ਹੀ ਘੰਟੀ ਦਾ ਬਟਨ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਮਿਲ ਸਕੇ। ਹੁਣ ਤੱਕ ਤੁਹਾਡੇ ਨਾਲ ਪੰਜਾਬ ਵਿੱਚ ਪੈਦਾ ਹੋਣ ਵਾਲੇ ਰੁੱਖ ਪੌਦਿਆਂ ਦੀ ਜਾਣਕਾਰੀ ਸਾਂਝੀ ਕੀਤੀ, ਜਿਸ ਨੂੰ ਤੁਸੀਂ ਭਰਵਾਂ ਹੁੰਗਾਰਾ ਦਿੱਤਾ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਹੁਣ ਪੰਜਾਬ ਦੇ ਨਾਲ ਨਾਲ ਕੈਨੇਡਾ ਦੀ ਧਰਤੀ 'ਤੇ ਪੈਦਾ ਹੋਣ ਵਾਲੇ ਰੁੱਖ ਪੌਦਿਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ, ਕਿਉਂਕਿ ਕੁਝ ਸਮੇਂ ਲਈ ਕੈਨੇਡਾ ਵਿੱਚ ਆਏ ਹੋਏ ਹਾਂ। ਸੋ ਇਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਇੱਕ ਅਜਿਹੀ ਬੇਲ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ ਜੋ ਕਿ ਅਪਰਾਜਿਤਾ ਦੇ ਨਾਲ ਬਿਲਕੁਲ ਮਿਲਦੀ ਜੁਲਦੀ ਹੈ। ਇਸ ਦੇ ਫੁੱਲਾਂ ਦੀ ਬਣਤਰ ਬਿਲਕੁਲ ਅਪਰਾਜਿਤਾ ਵਰਗੀ ਹੈ ਅਤੇ ਇਸ ਨੂੰ ਅਸੀਂ ਅਪਰਾਜਿਤਾ ਦੀ ਚੀਨ ਵਾਲੀ ਭੈਣ ਵੀ ਕਹਿ ਸਕਦੇ ਹਾਂ, ਕਿਉਂਕਿ ਇਸ ਦਾ ਮੂਲ ਸਥਾਨ ਚੀਨ ਹੈ। ਇਸ ਬੇਲ ਦਾ ਨਾਮ ਵਿਸਟੀਰੀਆ ਸਾਈਨੈਂਸਿਸ ਹੈ, ਜਿਸ ਨੂੰ ਆਮ ਤੌਰ 'ਤੇ ਚੀਨੀ ਵਿਸਟੀਰੀਆ ਕਿਹਾ ਜਾਂਦਾ ਹੈ। ਇਹ ਮਟਰ ਪਰਿਵਾਰ ਦੇ ਫੁੱਲਾਂ ਵਾਲੀ ਵੇਲ ਹੈ। ਇਸ ਦਾ ਮੂਲ ਸਥਾਨ ਚੀਨ ਹੈ ਅਤੇ ਇਹ 80 ਤੋਂ 90 ਫੁੱਟ ਵੱਧਦੀ ਹੈ। ਇਸ ਨੂੰ ਉਚਾਈ ਵਿੱਚ ਸਹਾਰਾ ਦੇ ਕੇ ਲਿਜਾਇਆ ਜਾ ਸਕਦਾ ਹੈ ਜਾਂ ਲੰਬਾਈ ਵਿੱਚ ਵਧਾਇਆ ਜਾ ਸਕਦਾ ਹੈ। ਇਹ ਇੱਕ ਪਤਝੜੀ ਵੇਲ ਹੈ ਜਿਸ ਨੂੰ ਕਿਸੇ ਵੀ ਆਕਾਰ ਵਿੱਚ ਵਧਾਇਆ ਜਾ ਸਕਦਾ ਹੈ। ਇਹ ਕਿਸੇ ਵੀ ਢਾਂਚੇ ਜਾਂ ਰੁੱਖ ਨਾਲ ਲਪੇਟ ਕੇ ਵੱਧਦੀ ਰਹਿੰਦੀ ਹੈ। ਇਸ ਦੇ ਪੱਤੇ ਚਮਕਦਾਰ ਹਰੇ ਹੁੰਦੇ ਹਨ, ਜੋ ਕਿ 2 ਤੋਂ 6 ਸੈਂਟੀਮੀਟਰ ਆਇਤਕਾਰ ਆਕਾਰ ਦੇ ਹੁੰਦੇ ਹਨ ਅਤੇ ਇੱਕ ਲੜੀ ਵਿੱਚ, ਜੋ ਕਿ 10 ਤੋਂ 30 ਸੈਂਟੀਮੀਟਰ ਲੰਬੀ ਹੁੰਦੀ ਹੈ, 9 ਤੋਂ 13 ਪੱਤੇ ਹੁੰਦੇ ਹਨ। ਇਸ ਦੇ ਫੁੱਲ ਚਿੱਟੇ, ਜਾਮਣੀ ਜਾਂ ਨੀਲੇ ਰੰਗ ਦੇ ਹੁੰਦੇ ਹਨ, ਜੋ ਮਈ ਮਹੀਨੇ ਵਿੱਚ ਆਉਂਦੇ ਹਨ ਅਤੇ ਪੱਤਿਆਂ ਤੋਂ ਪਹਿਲਾਂ ਵੇਲ ਫੁੱਲਾਂ ਨਾਲ ਲੱਦੀ ਜਾਂਦੀ ਹੈ। ਫੁੱਲਾਂ ਦੀ ਬਣਤਰ ਅਪਰਾਜਿਤਾ ਦੇ ਫੁੱਲਾਂ ਨਾਲ ਬਿਲਕੁਲ ਮਿਲਦੀ ਜੁਲਦੀ ਹੈ ਅਤੇ ਲੱਗਦੇ ਇਹ ਅਮਲਤਾਸ ਦੇ ਫੁੱਲਾਂ ਦੇ ਗੁੱਛਿਆਂ ਵਾਂਗ ਹਨ। ਫੁੱਲਾਂ ਵਿੱਚੋਂ ਅੰਗੂਰਾਂ ਵਰਗੀ ਖੁਸ਼ਬੂ ਆਉਂਦੀ ਹੈ। ਫੁੱਲਾਂ ਤੋਂ ਬਾਅਦ ਇਸ ਦੇ ਹਰੀਆਂ ਚਪਟੀਆਂ ਲੰਮੀਆਂ ਫਲੀਆਂ ਲੱਗਦੀਆਂ ਹਨ, ਜਿਨ੍ਹਾਂ ਵਿੱਚ ਮੋਟੇ-ਮੋਟੇ ਬੀਜ ਹੁੰਦੇ ਹਨ। ਇਹਨਾਂ ਦੀ ਲੰਬਾਈ 5 ਤੋਂ 10 ਸੈਂਟੀਮੀਟਰ ਹੁੰਦੀ ਹੈ ਅਤੇ ਗਰਮੀਆਂ ਵਿੱਚ ਬੀਜ ਪੱਕ ਜਾਂਦੇ ਹਨ, ਪਰ ਬੀਜ ਬਹੁਤ ਘੱਟ ਪੱਕਦੇ ਹਨ ਅਤੇ ਇਸ ਦਾ ਅੱਗੇ ਵਾਧਾ ਏਅਰ ਲੇਅਰਿੰਗ ਦੁਆਰਾ ਕੀਤਾ ਜਾਂਦਾ। ਇਸ ਬੇਲ ਦੇ ਫੁੱਲ ਬਹੁਤ ਸੁੰਦਰ ਲੱਗਦੇ ਹਨ, ਪਰ ਇਹ ਸੁੰਦਰਤਾ ਦੇ ਨਾਲ ਨਾਲ ਕਾਫੀ ਜ਼ਹਿਰੀਲੇ ਵੀ ਹਨ, ਜਿਸ ਨਾਲ ਇਹ ਨੁਕਸਾਨ ਵੀ ਕਰਦੇ ਹਨ। ਇਸ ਬੇਲ ਦੇ ਸਾਰੇ ਹਿੱਸੇ ਜ਼ਹਿਰੀਲੇ ਹੁੰਦੇ ਹਨ। ਜੇਕਰ ਕੋਈ ਵੀ ਇਹਨਾਂ ਨੂੰ ਖਾ ਲੈਂਦਾ ਹੈ ਤਾਂ ਉਸ ਨੂੰ ਪੇਟ ਦਰਦ, ਉਲਟੀਆਂ, ਦਸਤ, ਜੀਅ ਘਬਰਾਉਣ ਵਰਗੀਆਂ ਅਲਾਮਤਾਂ ਹੋ ਸਕਦੀਆਂ ਹਨ। ਬੱਚਿਆਂ ਲਈ ਤਾਂ ਇਹ ਹੋਰ ਵੀ ਨੁਕਸਾਨਦੇਹ ਹਨ। ਇਸ ਲਈ ਅਜਿਹੀਆਂ ਵੇਲਾਂ ਅਤੇ ਫੁੱਲ ਬੂਟਿਆਂ ਦੀ ਜਾਣਕਾਰੀ ਸਾਨੂੰ ਸਾਰਿਆਂ ਨੂੰ ਹੋਣੀ ਚਾਹੀਦੀ ਹੈ। ਖਾਸ ਕਰਕੇ ਬੱਚਿਆਂ ਨੂੰ ਅਜਿਹੀ ਜਾਣਕਾਰੀ ਜ਼ਰੂਰ ਦਿਓ ਤਾਂ ਜੋ ਕਈ ਵਾਰੀ ਉਹ ਖੇਡ-ਖੇਡ ਵਿੱਚ ਇਹਨਾਂ ਦੇ ਪੱਤੇ ਜਾਂ ਫੁੱਲ ਆਪਣੇ ਮੂੰਹ ਵਿੱਚ ਪਾ ਲੈਂਦੇ ਹਨ, ਉਹਨਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ। ਸੋ ਦੋਸਤੋ, ਇਹ ਸੀ ਜਾਣਕਾਰੀ ਵਿਸਟੀਰੀਆ ਸਾਈਨੈਂਸਿਸ ਨਾਂ ਦੀ ਬੇਲ ਬਾਰੇ, ਜੋ ਕਿ ਸੁੰਦਰਤਾ ਵਧਾਉਣ ਦੇ ਨਾਲ ਨਾਲ ਕੁਝ ਨੁਕਸਾਨ ਵੀ ਕਰਦੀ ਹੈ। ਸੋ ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।